ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਬ ਗਿਆਨੀ ਹਰਪੀ ਸਿੰਘ ਨੇ ਜੰਮੂ ਤੇ ਕਸ਼ਮੀਰ ਹਾਈ ਕੋਰਟ ਵੱਲੋਂ ਸਿੱਖਾ ਦੇ ਨਾਮ ਪਿੱਛੇ ਸਿੰਘ ਜਾਂ ਫਿਰ ਕੌਰ ਜ਼ਰੂਰੀ ਨਾ ਹੋਣ ਦੇ ਦਿੱਤੇ ਗਏ ਫੈਸਲੇ ਤੇ ਸਖਤ ਇਤਰਾਜ਼ ਪ੍ਰਗਟ ਕੀਤਾ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਸਿੱਖ ਦੀ ਪਰਿਵਾਰਸ਼ਾ ਦੁਨੀਆਵੀ ਅਦਾਲਤਾਂ ਦੇ ਅਧੀਨ ਨਹੀਂ ਹੈ ਸਗੋਂ ਇਹ ਗੁਰੂ ਬਖਸ਼ੀ ਰਹਿਣੀ ਹੈ ਤੇ ਆਧਾਰਿਤ ਇਸ ਦੇ ਪਿੱਛੇ ਸਿੱਖਾਂ ਦਾ ਸ਼ਾਨ ਮਤਾ ਇਤਿਹਾਸ ਸਿਧਾਂਤ ਤੇ ਪਰੰਪਰਾਵਾਂ ਉਹਨਾਂ ਕਹਿ ਇੱਕ ਸਿੱਖ ਦਾ ਨਾਮ ਸਿੰਘ ਜਾਂ ਕੌਰ ਤੋਂ ਬਿਨਾ ਕਿਆਸ ਨਹੀਂ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹੇ ਮਨਮਰਜ਼ੀ ਦੇ ਫੈਸਲੇ ਲਏ ਜਾਣ ਲੱਗੇ ਤਾਂ ਧਰਮਾਂ ਦੀਆਂ ਮੁੱਲਵਾਨ ਕਦਰਾਂ ਕੀਮਤਾਂ ਤੇ ਮੌਲਿਕ ਮਰਿਆਦਾ ਕਾਇਮ ਨਹੀਂ ਰਹਿ ਸਕੇਗੀ ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਜੰਮੂ ਕਸ਼ਮੀਰ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਹੈ ਗੁਰਦਾਰਾ ਕਮੇਟੀ ਦਾ ਮੈਂਬਰ ਮੰਨਣ ਵਾਸਤੇ ਸਿੰਘ ਜਾਂ ਕੌਰ ਜਿਹੜਾ ਹੈ ਉਹ ਨਾਮ ਦੇ ਪਿੱਛੇ ਜ਼ਰੂਰੀ ਨਹੀਂ ਹੈ ਕਿਉਂਕਿ ਧਰਮ ਜਿਹੜਾ ਉਹ ਮਨ ਦੇ ਵਿੱਚ ਹੁੰਦਾ ਹੈ ਇਹ ਬਿਲਕੁਲ ਹੀ ਗੈਰ ਮਰਿਆਦਤ ਜਿਹੜਾ ਉਹ ਫੈਸਲਾ ਹੈ ਸਿੱਖ ਧਰਮ ਦੀ ਮਰਿਆਦਾ ਦੇ ਅਨੁਸਾਰ ਨਹੀਂ ਹੈ ਇਹ ਫੈਸਲਾ ਮੇਲ ਨਹੀਂ ਖਾਂਦਾ ਸਿੱਖ ਧਰਮ ਦੀ ਰਹਿਤ ਮਰਿਆਦਾ ਦੇ ਨਾਲ ਔਰ ਇਹ ਮੰਦ ਭਾਗਾ ਫੈਸਲਾ ਹੈ ਕੱਲ ਨੂੰ ਬਹੁਤ ਸਾਰੇ ਹਿੰਦੂ ਕਹਿਣਗੇ ਕਿ ਸਾਡੇ ਮਨ ਦੇ ਵਿੱਚ ਸਲਾਮ ਹੈ ਤੇ ਉਹ ਮਸਜਿਦ ਕਮੇਟੀਆਂ ਦੇ ਮੈਂਬਰ ਬਣਨਗੇ ਮੁਸਲਮਾਨ ਕਹਿਣਗੇ ਕਿ ਸਾਡੇ ਮਨ ਦੇ ਵਿੱਚ ਹਿੰਦੂ ਧਰਮ ਹੈ ਤੇ ਉਹ ਹਿੰਦੂ ਮੰਦਰ ਕਮੇਟੀਆਂ ਦੇ ਮੈਂਬਰ ਬਣਨਗੇ ਜੇ ਇਹ ਪਰਵਾਹ ਨਹੀਂ ਹੈ ਤੇ ਫਿਰ ਕੋਈ ਵੀ ਜਿਹੜਾ ਹੈ ਉਹ ਗੈਰ ਸਿੱਖ ਬੰਦਾ ਇਹ ਕਹਿ ਕੇ ਗੁਰਦਾਰਾ ਕਮੇਟੀ ਦਾ ਮੈਂਬਰ ਕਿਵੇਂ ਬਣ ਸਕਦਾ ਹੈ ਕਿ ਮੇਰੇ ਮਨ ਦੇ ਵਿੱਚ ਸਿੱਖ ਧਰਮ ਹੈ ਇਹ ਜਿਹੜੇ ਫੈਸਲਾ ਹੈ ਇਹ ਬਿਲਕੁਲ ਗੈਰ ਮਰਿਆਦਤ ਹੈ ਸਿੱਖ ਧਰਮ ਦੀ ਮਰਿਆਦਾ ਦੇ ਬਿਲਕੁਲ ਉਲਟ ਹੈ ਔਰ ਸਿੱਖ ਪਹਿਚਾਨ ਦੇ ਉੱਤੇ ਵੱਡਾ ਫੈਸਲ ਹਮਲਾ ਹੈ ਇੱਕ ਕਿਸਮ ਦਾ ਜਿਹੜਾ ਜੀ ਐਂਡ ਕੇ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਸਾਡੀਆਂ ਪੰਤਕ ਸੰਸਥਾਵਾਂ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਦਿੱਲੀ ਗੁਰਦਵਾਰਾ ਸਿੱਖ ਪ੍ਰਬੰਧਕ ਕਮੇਟੀ ਨੂੰ ਇਸ ਫੈਸਲੇ ਦੇ ਖਿਲਾਫ ਜਿਹੜਾ ਜ਼ਰੂਰ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਉਣੀ ਚਾਹੀਦੀ ਹੈ ਕਿੱਡੀ ਹੈਰਾਨੀ ਦੀ ਗੱਲ ਹੈ ਕਿ Hindu ਦੀ ਪਹਿਚਾਨ ਕੋਰਟ ਤੈਅ ਨਹੀਂ ਕਰਦੀ ਮੁਸਲਮਾਨ ਦੀ ਪਹਿਚਾਨ ਕੋਰਟ ਤੈਅ ਨਹੀਂ ਕਰਦੀ ਤੇ ਫਿਰ ਸਿੱਖ ਦੀ ਪਹਿਚਾਨ ਕੀ ਹੋਣੀ ਚਾਹੀਦੀ ਹੈ ਇਹ ਕੋਰਟ ਕਿਵੇਂ ਤੈਸ ਕਰ ਸਕਦੀ ਹੈ ਜਾਂ ਕਾਨੂੰਨ ਕਿਵੇਂ ਤੈਅ ਕਰ ਸਕਦਾ ਹੈ ਸਿੱਖ ਦੀ ਪਰਿਭਾਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਰਜ ਹੈ ਸਿੱਖ ਰਹਿਤ ਮਰਿਆਦਾ ਚ ਦਰਜ ਹੈ ਜਿਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਲਿਖਿਆ ਹੈ ਕਿ ਸਿੱਖ ਦੀ ਪਰਿਭਾਸ਼ਾ ਜਿਹੜੀ ਹੈ ਉਹ ਕੀ ਹੋਣੀ ਚਾਹੀਦੀ ਹੈ ਉਹ ਸਿੱਖ ਦੀ ਪਰਿਭਾਸ਼ਾ ਜਿਹੜੀ ਹੈ ਉਹ ਕੀ ਹੈ ਇਹ ਸਾਡੀ ਸਿੱਖ ਮਰਿਆਦਾ ਦੇ ਵਿੱਚ ਖੁੱਲ ਕੇ ਜਿਹੜਾ ਹੈ ਉਹ ਵਰਣਨ ਹੈ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਤਾਂ ਇਸ ਕਰਕੇ ਜੰਮੂ ਤੇ ਕਸ਼ਮੀਰ ਹਾਈ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਇਹ ਸਿੱਖ ਪਹਿਚਾਣ ਦੇ ਉੱਤੇ ਇੱਕ ਕਿਸਮ ਦਾ ਹਮਲਾ ਕਰਨ ਤੋਂ ਲੈ ਫੈਸਲਾ ਇਹਨੂੰ ਪਰਮਾਨ ਨਹੀਂ ਕੀਤਾ ਜਾ ਸਕਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਹੁਤ ਬਾਰੇ ਲਫਜ਼ ਕਹੇ ਨੇ ਕਿ ਮਨੋਰਟੀਜ਼ ਜਿਹੜੀਆਂ ਨੇ ਉਹ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਸੇਫ ਨਹੀਂ ਹੈ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਤ ਨੇ ਪਾਕਿਸਤਾਨ ਦੇ ਵਿੱਚ ਵੀ ਮਰਦਾਨ ਦੇ ਵਿੱਚ ਇੱਕ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਕਿ ਸਰਦਾਰ ਅਮਰਜੀਤ ਸਿੰਘ ਨਾਮ ਦੇ ਇੱਕ ਦੁਕਾਨਦਾਰ ਨੂੰ ਉਹਦੇ ਗਵਾਂਡੀ ਨੇ ਜਿਹੜਾ ਹੈ ਉਹ ਛੁਰਿਆਂ ਦੇ ਨਾਲ ਜਿਹੜਾ ਹੈ ਉਹ ਹਮਲਾ ਕਰਨ ਦਾ ਉਹਦੇ ਤੇ ਯਤਨ ਕੀਤਾ ਜਾਨ ਉਹਦੀ ਬੇਸ਼ੱਕ ਬਚ ਗਈ ਹੈ ਜ਼ਖਮੀ ਹੈ ਪਰ ਪਾਕਿਸਤਾਨ ਸਰਕਾਰ ਨੂੰ ਇਸ ਹਮਲੇ ਦੇ ਵਿਰੁੱਧ ਦੇ ਵਿੱਚ ਜੋ ਵੀ ਦੋਸ਼ੀ ਹੈ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਇਜਹੀਆਂ ਘਟਨਾਵਾਂ ਮੁੜ ਕੇ ਜੜੀਆਂ ਉਹ ਨਾ ਵਾਪਰਨ ਪਾਕਿਸਤਾਨ ਸਰਕਾਰ ਨੂੰ ਘਟਕਿੰਤਿਆਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ